ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਬਹੁਤ ਖਾਸ ਵੀਡੀਓ ਬਣਾ ਰਹੇ ਹਾਂ, ਬਹੁਤ ਕੰਮ ਦੀ ਗੱਲ ਕਰਾਂਗੇ ਅੱਜ ਆਪਾਂ। ਤੇ ਮੌਸਮ ਚੇਂਜ ਹੋ ਗਿਆ ਜੀ, ਜੋ ਆਪਣੇ ਡੱਗੀਆਂ ਦਾ ਪਾਣੀ ਹੈ ਉਹ ਠੰਡਾ ਹੋਣ ਲੱਗ ਗਿਆ। ਜੋ ਆਪਾਂ ਨੇ ਆ ਪਾਣੀ ਵਾਸਤੇ ਟੈਂਕੀਆਂ, ਢੋਲੀਆਂ, ਡੱਗੀਆਂ ਜੋ ਵੀ ਬਣਾਈਆਂ ਹੋਈਆਂ ਨੇ, ਇਹਨਾਂ ਦਾ ਪਾਣੀ ਰਾਤ ਨੂੰ ਠੰਡਾ ਹੋ ਜਾਂਦਾ ਜੀ। ਕੱਲ੍ਹ ਮੇਰੇ ਨਾਲ ਬਣ ਗਈ ਬਾਈ, ਕੱਲ੍ਹ ਮੇਰੀ ਝੋਟੀ ਇਹ ਸਵੇਰੇ ਚਾਰ ਵਜੇ ਜਦੋਂ ਆਪਾਂ ਨੇ ਇੱਧਰੋਂ ਖੋਲ੍ਹ ਕੇ ਆਪਾਂ ਨੇ ਇੱਧਰ ਖੁਰਲੀ 'ਤੇ ਬੰਨ੍ਹੀ, ਤਾਂ ਇਹ ਇੱਕਦਮ ਭੱਜ ਕੇ ਪਾਣੀ ਵਾਲੀ ਡੱਗੀ 'ਤੇ ਚਲੀ ਗਈ ਅਤੇ ਇਸ ਨੇ ਠੰਡਾ ਪਾਣੀ ਪੀ ਲਿਆ। ਪਾਣੀ ਪੀਣ ਤੋਂ ਬਾਅਦ ਇੱਕਦਮ ਇਕੱਠੀ ਹੋ ਗਈ ਝੋਟੀ ਅਤੇ ਇਹਦਾ ਜੀ ਸਰੀਰ ਦਾ ਜੋ ਆਪਣਾ ਪੇਟ ਦਾ ਟੈਂਪਰੇਚਰ ਹੁੰਦਾ ਉਹ ਸੈਂਤੀ ਡਿਗਰੀ ਹੁੰਦਾ, ਲਗਭਗ ਸੈਂਤੀ ਡਿਗਰੀ ਹੁੰਦਾ। ਅਤੇ ਜੋ ਅੱਜ ਕੱਲ੍ਹ ਪਾਣੀ ਵਾਲੀ ਡੱਗੀਆਂ ਦਾ ਟੈਂਪਰੇਚਰ ਚੱਲ ਰਿਹਾ, ਦੇਖੋ ਜਿਹੜੀਆਂ ਆਹ ਪਾਣੀ ਵਾਲੀਆਂ ਹੋਦੀਆਂ ਨੇ ਆਪਣੀਆਂ ਡੱਗੀਆਂ ਲਾ ਲਓ, ਇਹਨਾਂ ਦਾ ਟੈਂਪਰੇਚਰ ਹੁਣ ਦਸ ਤੋਂ ਪੰਦਰਾਂ ਡਿਗਰੀ ਚਲਾ ਜਾਂਦਾ ਹੈ ਰਾਤ ਨੂੰ, ਅਤੇ ਇੱਕਦਮ ਪਸ਼ੂ ਨੂੰ ਸ਼ੌਕ ਲੱਗਦਾ ਜੀ, ਜਿਸ ਕਾਰਨ ਪਸ਼ੂ ਇੱਕਦਮ ਹੀ ਖਾਣਾ ਪੀਣਾ ਛੱਡ ਦਿੰਦਾ ਹੈ ਅਤੇ ਨਾਲੇ ਤਾਂ ਪਸ਼ੂ ਦੀ ਸਰੀਰ ਦਾ ਨੁਕਸਾਨ ਹੁੰਦਾ ਅਤੇ ਆਪਾਂ ਨੂੰ ਉਹ ਤੋਂ ਬਾਅਦ ਟਰੀਟਮੈਂਟ ਕਰਵਾਉਣਾ ਪੈਂਦਾ, ਜੋ ਆਪਣਾ ਪੈਸੇ ਵੀ ਲੱਗਦੇ ਨੇ ਉਹ 'ਤੇ ਆਪਣਾ, ਅਤੇ ਪਸ਼ੂ ਦੁੱਧ ਵੀ ਨਹੀਂ ਪੂਰਾ ਦਿੰਦਾ ਹੈਗਾ ਪੰਜ ਚਾਰ ਦਿਨ। ਅਤੇ ਕਈ ਵਾਰੀ ਇਹ ਬਿਮਾਰੀ ਲੰਬੀ ਸਮਾਂ ਵੀ ਰਹਿ ਜਾਂਦੀ ਹੈ, ਕਿਉਂਕਿ ਟੈਂਪਰੇਚਰ ਦੁਬਾਰਾ ਮੇਨਟੇਨ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਅਤੇ ਕੰਮ ਦੀ ਗੱਲ ਇਹੀ ਹੈ ਬਈ, ਜੋ ਮੇਰਾ ਕਹਿਣ ਦਾ ਮਤਲਬ ਹੈ ਵੀਡੀਓ ਬਣਾਉਣ ਦਾ, ਵੀ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਰਾਤ ਨੂੰ ਆਪਣੇ ਪਾਣੀ ਵਾਲੀਆਂ ਢੋਲੀਆਂ। ਹੁਣ ਤਾਂ ਅੱਜ ਝੋਟੀ ਥੋੜ੍ਹਾ ਥੋੜ੍ਹਾ ਜਗਾਲਾ ਜਿਹਾ ਲੱਗ ਗਈ ਕਰਨ ਬਈ, ਅਤੇ ਨਹੀਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਕੱਲ੍ਹ ਤਾਂ। ਅੱਜ ਸਵੇਰੇ ਦੁੱਧ ਵੀ ਨਹੀਂ ਦਿੱਤਾ ਹੈਗਾ। ਦੇਖੋ ਹੁਣ ਥੋੜ੍ਹਾ ਥੋੜ੍ਹਾ ਜਗਾਲਾ ਜਿਹਾ ਕਰਨ ਲੱਗੀ ਹੈ ਅਤੇ ਇਹਨੂੰ ਪੂਰੀ ਤਰ੍ਹਾਂ ਠੀਕ ਹੋਣ 'ਤੇ ਪੰਜ ਛੇ ਦਿਨ ਲੱਗ ਜਾਣੇ। ਹੁਣ ਪੰਜ ਛੇ ਦਿਨਾਂ ਦਾ ਦੁੱਧ ਦਾ ਨੁਕਸਾਨ ਵੀ ਹੈ ਬਈ। ਅਤੇ ਹੁਣ ਪਾਣੀ ਵਾਲੀਆਂ ਜਿਹੜੀਆਂ ਇਹ ਡੱਗੀਆਂ ਨੇ, ਇਹਨਾਂ ਨੂੰ ਆਪਾਂ ਖਾਲੀ ਕਰਦਿਆ ਕਰੋ ਰਾਤ ਨੂੰ, ਤਾਂ ਕਿ ਪਸ਼ੂ ਇੱਕਦਮ ਜਾ ਕੇ ਸਵੇਰੇ ਜਦੋਂ ਆਪਾਂ ਖੋਲ੍ਹਦੇ ਹਾਂ, ਜਾਂ ਜਿਨ੍ਹਾਂ ਦੇ ਪਸ਼ੂ ਖੁੱਲ੍ਹੇ ਰਹਿੰਦੇ ਨੇ, ਇੱਕਦਮ ਉਹ ਡੱਗੀ 'ਤੇ ਜਾ ਕੇ ਠੰਡਾ ਪਾਣੀ ਪੀਂਦੇ ਨੇ ਅਤੇ ਸ਼ੌਕ ਲੱਗਦਾ। ਕਈ ਵਾਰ ਦੇਖਿਆ ਗਿਆ ਸ਼ੌਕ ਨਾਲ ਪਸ਼ੂ ਦੀ ਮੌਤ ਵੀ ਹੋ ਜਾਂਦੀ ਹੈ। ਹੁਣ ਅੱਗੇ ਠੰਡ ਹੋਰ ਜ਼ਿਆਦਾ ਵੱਧ ਜਾਣੀ ਹੈ, ਪਾਣੀ ਦਾ ਹੋਰ ਜ਼ਿਆਦਾ ਠੰਡਾ ਹੋਣ ਲੱਗ ਜਾਣਾ, ਪਰ ਪੇਟ ਦਾ ਟੈਂਪਰੇਚਰ ਤਾਂ ਸੈਂਤੀ ਰਹਿਣਾ ਨਾ, ਅਤੇ ਉਸ ਨਾਲ ਬਾਈ ਪਸ਼ੂ ਦੀ ਜੋ ਕਈ ਵਾਰ ਪਸ਼ੂ ਦੀ ਮੌਤ ਵੀ ਦੇਖੀ ਗਈ ਹੈ, ਪਸ਼ੂਆਂ ਦੀ ਮੌਤ ਹੋ ਜਾਂਦੀ ਹੈ। ਅਤੇ ਇਸ ਗੱਲ ਦਾ ਬਾਈ ਧਿਆਨ ਰੱਖਿਆ ਜਾਵੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੈਸੇ ਮੈਂ ਕਹਿੰਦਾ ਨਹੀਂ ਹੁੰਦਾ ਵੀਡੀਓ ਸ਼ੇਅਰ ਕਰਨ ਵਾਸਤੇ, ਪਰ ਇਹ ਸਾਰੇ ਕਿਸਾਨਾਂ ਵਾਸਤੇ ਬਹੁਤ ਕੰਮ ਦੀ ਗੱਲ ਹੈ ਅਤੇ ਇਹ ਵੀਡੀਓ ਬਾਈ ਸ਼ੇਅਰ ਕਰਨੀ ਬਣਦੀ ਹੈ। ਅਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।